ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
Punjab ਕੈਬਨਿਟ ਦੀ ਅਹਿਮ ਮੀਟਿੰਗ ਅੱਜ, ਹੋ ਸਕਦੇ ਬਜਟ ਸੈਸ਼ਨ ਦਾ ਐਲਾਨ, ਕਈ ਵੱਡੇ ਫੈਸਲਿਆਂ ਤੇ ਲੱਗ ਸਕਦੀ ਹੈ ਮੋਹਰ। ਕਿਸਾਨਾਂ ਦੇ ਲਈ CM ਮਾਨ ਦਾ ਵੱਡਾ ਕਦਮ, ਬਾਰਡਰਾਂ ਤੇ ਤਾਇਨਾਤ ਕੀਤੀਆਂ ਐਂਬੂਲੈਂਸਾਂ ਤੇ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ। ਕਿਸਾਨਾਂ ਨੇ 2 ਦਿਨ ਟਾਲਿਆ ਦਿੱਲੀ ਕੂਚ, 23 ਫਰਵਰੀ ਨੂੰ ਹੋਵੇਗਾ ਅਗਲੇ ਐਕਸ਼ਨ ਦਾ ਐਲਾਨ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਲਿਆ ਫੈਸਲਾ। ਪੰਜਵੇਂ ਦਿਨ ਵੀ ਮੋਤੀ ਮਹਿਲ ਅੱਗੇ ਡਟੇ ਰਹੇ ਕਿਸਾਨ, ਜਾਨ ਗਵਾਉਣ ਵਾਲੇ ਕਿਸਾਨ ਦੇ ਪਰਿਵਾਰ ਨੂੰ ਮੁਆਵਜ਼ੇ ਸੰਬੰਧੀ SDM ਨੇ ਦਿਵਾਇਆ ਭਰੋਸਾ। ਈਡੀ ਨੇ CM Kejriwal ਨੂੰ ਭੇਜਿਆ ਸੱਤਵਾਂ ਸਮਨ, 26 ਫਰਵਰੀ ਨੂੰ ਪੁੱਛਗਿੱਛ ਲਈ ਫੇਰ ਬੁਲਾਇਆ। Punjab ਦੇ ਸਾਬਕਾ ਉਪ ਮੁੱਖ ਮੰਤਰੀ ਸੁਖਵਿੰਦਰ ਸਿੰਘ ਰੰਧਾਵਾ ਦਾ ਵੱਡਾ ਬਿਆਨ, ਹਰਿਆਣਾ ਸਰਕਾਰ ਨੇ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਗੋਲੀਆਂ ਤੇ ਅਥਰੂ ਗੈਸ ਦੇ ਗੋਲੇ ਦਾਗ ਕੇ ਕੀਤਾ ਮੌਲਿਕ ਅਧਿਕਾਰਾਂ ਦਾ ਘਾਣ। ਫਤਿਹਗੜ੍ਹ ਚੂੜੀਆਂ ਤੋਂ ਦੁਖਦਾਈ ਖਬਰ, ਸਰਕਾਰੀ ਅਧਿਆਪਕ ਨੇ ਫਾਹਾ ਲੈ ਕੇ ਜੀਵਨ ਲੀਲਾ ਕੀਤੀ ਖਤਮ, 1.5 ਸਾਲ ਪਹਿਲਾਂ ਹੋਇਆ ਸੀ ਵਿਆਹ। ਐਕਸ ਵੱਲੋਂ ਕਿਸਾਨੀ ਅੰਦੋਲਨ ਖਿਲਾਫ ਵੱਡਾ ਐਕਸ਼ਨ, ਸਸਪੈਂਡ ਕੀਤੇ ਕਿਸਾਨ ਅੰਦੋਲਨ ਨਾਲ ਜੁੜੇ ਕਈ ਅਕਾਊਂਟਸ। ਨੋਇਡਾ 'ਚ 746 ਕਿਸਾਨਾਂ ਖਿਲਾਫ ਮਾਮਲਾ ਦਰਜ, ਪੁਲਿਸ ਤੇ ਜਾਨਲੇਵਾ ਹਮਲੇ ਸਣੇ 18 ਧਾਰਾਵਾਂ ਤਹਿਤ ਕੀਤੀ FIR। ਸਾਬਕਾ ਗਵਰਨਰ ਸਤਪਾਲ ਮਲਿਕ ਦੇ ਘਰ CBI ਦਾ ਛਾਪਾ, ਹਾਈਡਰੋ ਪਾਵਰ ਪ੍ਰੋਜੈਕਟ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੀਤੀ ਕਾਰਵਾਈ। ਭਾਰਤੀ ਜਲ ਸੈਨਾ ਦੀ ਵਧੇਗੀ ਤਾਕਤ, ਬ੍ਰਹਮੋਸ ਮਿਜ਼ਾਈਲ ਦੀ ਖਰੀਦ ਲਈ 19,000 ਕਰੋੜ ਰੁਪਏ ਦੇ ਵੱਡੇ ਸੌਦੇ ਨੂੰ ਮਿਲੀ ਮਨਜ਼ੂਰੀ। ਭਾਰਤੀ ਫੌਜ ਨੇ ਜਿੱਤਿਆ ਦਿਲ, ਬਰਫ਼ਬਾਰੀ 'ਚ ਫਸੇ 500 ਸੈਲਾਨੀਆਂ ਨੂੰ ਬਚਾਇਆ, ਮਨਫੀ ਡਿਗਰੀ ਤਾਪਮਾਨ ਤੇ ਦਿਖਾਇਆ ਭਾਰੀ ਉਤਸ਼ਾਹ। ਦੇਸ਼ ਦੀਆਂ 46 ਦਵਾਈਆਂ ਦੇ ਸੈਂਪਲ ਫੇਲ, ਕੇਂਦਰੀ ਦਵਾਈ ਮਾਪਦੰਡ ਕੰਟਰੋਲ ਸੰਗਠਨ ਵੱਲੋਂ ਜਾਰੀ ਅਲਰਟ, ਵਾਪਸ ਮੰਗਵਾਉਣ ਦੇ ਦਿੱਤੇ ਨਿਰਦੇਸ਼। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਬਿਹਾਰ ਕੈਡਰ ਦੇ ਸੇਵਾ ਮੁਕਤ IAS ਅਧਿਕਾਰੀ ਖਿਲਾਫ CBI ਦੀ ਕਾਰਵਾਈ, ਦਿੱਲੀ ਸਥਿਤ ਰਿਹਾਇਸ਼ 'ਚ ਕੀਤੀ ਜਾ ਰਹੀ ਹੈ ਤਲਾਸ਼ੀ। ਕਰਨਾਟਕ 'ਚ ਹੁੱਕਾ ਬਾਰ ਬੈਨ, 21 ਸਾਲ ਤੋਂ ਛੋਟੇ ਨੂੰ ਨਹੀਂ ਮਿਲੇਗੀ ਸਿਗਰਟ, ਨਿਯਮ ਤੋੜਨ ਤੇ 3 ਸਾਲ ਦੀ ਸਜ਼ਾ। ਕਿਸਾਨ ਅੰਦੋਲਨ ਦੌਰਾਨ ਕੇਂਦਰ ਸਰਕਾਰ ਦਾ ਵੱਡਾ ਫੈਸਲਾ, ਗੰਨੇ ਦੀ ਖਰੀਦ ਕੀਮਤ 'ਚ ਕੀਤਾ ਵਾਧਾ, 315 ਰੁਪਏ ਤੋਂ ਵੱਧ ਕੇ 340 ਰੁਪਏ ਪ੍ਰਤੀ ਕੁਇੰਟਲ ਕੀਤੀ ਗੰਨੇ ਦੀ ਕੀਮਤ। ਫੋਨਪੇ ਨੇ ਭਾਰਤ 'ਚ ਲਾਂਚ ਕੀਤਾ ਇੰਡਸ ਐਪ ਸਟੋਰ, 12 ਭਾਰਤੀ ਭਾਸ਼ਾਵਾਂ 'ਚ ਕਰੇਗਾ ਸਪੋਰਟ। ਵੈਨੇਜ਼ੁਏਲਾ 'ਚ ਗੈਰ ਕਾਨੂੰਨੀ ਸੋਨੇ ਦੀ ਖਾਨ ਡਿੱਗੀ, ਹਾਦਸੇ 'ਚ 14 ਲੋਕਾਂ ਦੀ ਹੋਈ ਮੌਤ, ਦਰਜਨਾਂ ਲੋਕਾਂ ਦੇ ਫਸੇ ਹੋਣ ਦਾ ਖਦਸ਼ਾ। ਨਿੱਜਰ ਸਮਰਥਕ ਦੇ ਘਰ ਤੇ ਹੋਏ ਹਮਲੇ 'ਚ ਕਿਸੇ ਵੀ ਵਿਦੇਸ਼ੀ ਦੀ ਸ਼ਮੂਲੀਅਤ ਨਹੀਂ, ਪਰਿਵਾਰਕ ਝਗੜੇ ਦਾ ਹੋ ਸਕਦਾ ਹੈ ਮਾਮਲਾ, ਕੈਨੇਡੀਅਨ ਸੁਰੱਖਿਆ ਏਜੰਸੀਆਂ ਨੇ ਕੀਤਾ ਦਾਅਵਾ। ਇੱਕ BMW ਤੇ 1 ਕਰੋੜ, ਹੈਦਰਾਬਾਦ ਕ੍ਰਿਕਟ ਮੁਖੀ ਨੇ ਕੀਤਾ ਵੱਡਾ ਐਲਾਨ, ਅਗਲੇ 3 ਸਾਲਾਂ 'ਚ ਰਣਜੀ ਟਰਾਫੀ ਜਿੱਤਣ ਤੇ ਖਿਡਾਰੀਆਂ ਨੂੰ ਮਿਲੇਗਾ ਇਨਾਮ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.